ਅਕਸਰ ਇਦਾਂ ਦੇ ਮਾਮਲੇ ਸੁਣਨ ਅਤੇ ਦੇਖਣ ਨੂੰ ਮਿਲਦੇ ਹਨ, ਜਿਸ ਨਾਲ ਮਨ ਨੂੰ ਬੜੀ ਤਕਲੀਫ ਹੁੰਦੀ ਹੈ। ਇਦਾਂ ਦਾ ਹੀ ਇੱਕ ਮਾਮਲਾ ਦੋਰਾਹਾ ਦੇ ਵਾਰਡ ਨੰਬਰ 2 ਵਿੱਚ ਰਹਿੰਦੀ ਇੱਕ ਬਜ਼ੁਰਗ ਮਹਿਲਾ ਤੇ ਉਸ ਦੀ ਧੀ ਦਾ ਸਾਹਮਣੇ ਆਇਆ ਹੈ, ਜਿੱਥੇ ਇਸ ਬਜ਼ੁਰਗ ਮਹਿਲਾ ਕੋਲ ਘਰ ਵਿੱਚ ਨਹਾਉਣ ਲਈ ਬਾਥਰੂਮ ਤੱਕ ਨਹੀਂ ਸੀ ਅਤੇ ਪਿਛਲੇ 25 ਸਾਲਾਂ ਤੋਂ ਬਜ਼ੁਰਗ ਮਹਿਲਾ ਆਪਣੀ ਜਵਾਨ ਧੀ ਦੇ ਨਾਲ ਗਲੀ ਵਿੱਚ ਪੱਲੀਆਂ ਅਤੇ ਫੱਟੇ ਲਗਾ ਬਾਥਰੂਮ ਬਣਾ ਕੇ ਨਹਾਉਣ ਨੂੰ ਮਜਬੂਰ ਸੀ। ਉੱਥੇ ਹੀ ਪੀੜਤ ਮਹਿਲਾ ਨੇ ਦੱਸਿਆ ਕਿ ਉਸ ਦੀ ਮਦਦ ਤਾਂ ਕਿਸੇ ਨੇ ਕੀ ਕਰਨੀ ਸੀ, ਉਲਟਾ ਨਜਾਇਜ਼ ਕਬਜ਼ੇ ਦੱਸ ਕੇ ਉਸ ਦਾ ਸਮਾਨ ਕਈ ਵਾਰ ਚੁਕਾ ਦਿੱਤਾ ਗਿਆ। ਉੱਥੇ ਹੀ ਬਜ਼ੁਰਗ ਮਹਿਲਾ ਨੇ ਕਿਹਾ ਕਿ ਵੋਟਾਂ ਲੈਣ ਵੇਲੇ ਤਾਂ ਸਾਰੇ ਆਉਂਦੇ ਨੇ, ਪਰ ਵੋਟਾਂ ਲੈਣ ਤੋਂ ਬਾਅਦ ਸਾਰ ਲੈਣ ਕੋਈ ਨਹੀਂ ਆਉਂਦਾ। ਇਦਾਂ ਦੀਆਂ ਘਟਨਾਵਾਂ ਤੇ ਹਾਲਾਤ ਇਨਸਾਨੀਅਤ ਨੂੰ ਸ਼ਰਮਸਾਰ ਕਰਦੇ ਨਜ਼ਰ ਆਉਂਦੇ ਹਨ। ਜੋ ਜੀ ਸਤਨਾਮ ਨਗਰ ਖੜੇ ਹੋ, ਕੀ ਮਾਮਲਾ ਹੈ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਵੀਰ ਜੀ, ਸਤਨਾਮ ਨਗਰ ਸਾਡੇ ਇੱਕ ਮਾਮਲਾ ਧਿਆਨ ਚ ਆਇਆ ਸੀ ਵੀ ਆਂਟੀ ਹੋਰੀ ਪਿਛਲੇ 25 ਸਾਲ ਤੋਂ ਇਹਨਾਂ ਦੇ ਘਰ ਵਾਸ਼ਰੂਮ ਨਹੀਂ ਆ ਤੇ ਇਹ ਬਾਹਰ ਨਹਾ ਰਹੇ ਨੇ ਤੇ ਕਮੇਟੀ ਇਹਨਾਂ ਦਾ ਕਈ ਵਾਰ ਸਮਾਨ ਚੱਕ ਕੇ ਲੈ ਗਈ ਆ ਨਜਾਇਜ਼ ਕਬਜ਼ਾ ਕਹਿ ਕੇ। ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਪ੍ਰਸ਼ਾਸਨ ਨੂੰ ਵੀ ਸਾਨੂੰ ਸਮਾਜ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਚੀਜ਼ ਦਿਖੀ ਨਹੀਂ ਵੀ ਇੱਕ ਔਰਤ ਪਿਛਲੇ 25 ਸਾਲ ਤੋਂ ਬਾਹਰ ਨਹਾ ਰਹੀਆਂ ਨੇ ਤੇ ਉਹਨਾਂ ਦੇ ਘਰ ਦੀ ਹਾਲਤ ਇੰਨੀ ਮੰਦੀ ਆ, ਜੇ ਉਹਨਾਂ 'ਚ ਇੰਨੀ ਗੁੰਜਾਇਸ਼ ਹੁੰਦੀ ਤਾਂ ਆਪਣਾ ਵਾਸ਼ਰੂਮ ਬਣਾ ਲੈਂਦੀਆਂ। ਕਿ ਇੱਥੋਂ ਦੇ ਐਮਸੀ ਕਿੱਥੇ ਨੇ ਜਾਂ ਇੱਥੋਂ ਦੇ ਸਾਡੇ ਮੋਹਤਬਰ ਬੰਦੇ ਕਿੱਥੇ ਨੇ ਜੋ ਐਡੇ ਐਡੇ ਪ੍ਰੋਗਰਾਮਸ ਕਰਾਉਂਦੇ ਨੇ ਸ਼ਹਿਰ ਦੇ ਵਿੱਚ? ਤਾਂ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਚੀਜ਼ ਤੋਂ ਦੇਖ ਕੇ ਵੀ ਸਾਡੇ ਸ਼ਹਿਰ ਦੇ ਵਿੱਚ ਤਾਂ ਇੱਕ ਐਦਾਂ ਦੇ ਮਤਲਬ ਲੋਕ ਰਹਿ ਰਹੇ ਨੇ, ਹਨਾ? ਹਾਂਜੀ।
ਗੁਰਜੋਤ ਜੀ, ਜਿਸ ਤਰ੍ਹਾਂ ਕਿ ਪਰਿਵਾਰ ਪਿਛਲੇ 25 ਸਾਲਾਂ ਤੋਂ ਗਲੀ ਦੇ ਵਿੱਚ ਨਹਾ ਰਿਹਾ ਤੇ ਇੱਕ ਜਵਾਨ ਬੇਟੀ ਵੀ ਹੈ, ਇੱਕ ਮਾਤਾ ਜੀ ਬਜ਼ੁਰਗ ਨੇ, ਇਸ ਇਲਾਕੇ ਦੇ ਲੋਕ, ਇਸ ਐਮਸੀਆਂ ਨੂੰ ਕੋਈ ਇਸ ਬਾਰੇ ਧਿਆਨ ਨਹੀਂ ਹੈਗਾ ਜੀ?
ਦੇਖੋ ਜੀ, ਵੋਟਾਂ ਲੈਣ ਵੇਲੇ ਤਾਂ ਸਾਰਿਆਂ ਨੂੰ ਧਿਆਨ ਆਊਗਾ, ਠੀਕ ਹੈ? ਤੇ ਵੋਟਾਂ, ਮੈਂ ਇਸ ਵਾਰ ਇਹ ਚੀਜ਼ ਜ਼ਰੂਰ ਫਿਰ ਤੁਹਾਡੇ ਚੈਨਲ ਰਾਹੀਂ ਮੈਸੇਜ ਦੇਣਾ ਚਾਹੁੰਦੀ ਆ ਵੀ ਇਸ ਵਾਰ ਵੋਟ ਆ ਨਾ ਜਿਹੜੀ ਸੋਚ ਕੇ ਪਾਇਓ, ਠੀਕ ਆ ਨਾ? ਇਹ ਸਾਰੀਆਂ ਚੀਜ਼ਾਂ ਨੂੰ ਨੋਟ ਕਰਕੇ ਪਾਇਓ ਵੀ ਵੋਟ ਪਾਉਣੀ ਕਿਹਨੂੰ ਆ। ਜਿਹੜਾ ਇਨਸਾਨ ਤੁਹਾਡੇ ਨਾਲ ਹਰ ਟਾਈਮ ਖੜਦਾ, ਉਸ ਬੰਦੇ ਨੂੰ ਵੋਟ ਪਾਇਓ ਜੋ ਤੁਹਾਡਾ ਦੁੱਖ ਦਰਦ ਸਮਝੇ। ਇਹ ਨਹੀਂ ਹੈਗਾ ਵੀ ਤੁਹਾਨੂੰ ਕਿਤੇ ਤੁਸੀਂ ਕਿਤੇ ਜਿਉਂਦੇ ਹੋ, ਕਿਤੇ ਮਰਦੇ ਹੋ ਤੇ ਤੁਹਾਨੂੰ ਛੱਡ ਦੇਵੇ ਤੇ ਤੁਹਾਡਾ ਇਹ ਵੀ ਨਾ ਦੇਖੇ ਕਿ ਤੁਹਾਡੀ ਇੱਜ਼ਤ ਤਾਰ-ਤਾਰ ਹੋ ਰਹੀ ਆ। ਤੁਸੀਂ ਇਹ ਦੇਖੋ, ਥਾਂ-ਥਾਂ ਕੈਮਰੇ ਲੱਗੇ ਹੁੰਦੇ ਨੇ, ਕੱਲ ਨੂੰ ਕੋਈ ਕਲਿੱਪ ਤਿਆਰ ਹੋ ਜੇ, ਫਿਰ ਕੀ ਕਰਾਂਗੇ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਮੰਗ ਪ੍ਰਸ਼ਾਸਨ ਤੋਂ ਕੀ ਕਰਾਂਗੇ ਜੀ? ਇਹਨਾਂ ਦਾ ਮਕਾਨ ਕਿਸੇ ਨੇ ਕੀ ਬਣਾ ਕੇ ਦੇਣਾ? ਤੁਸੀਂ ਆਪ ਸਿਆਣੇ ਹੋ। ਪ੍ਰਸ਼ਾਸਨ ਨੇ ਤਾਂ ਇਹਨਾਂ ਦਾ ਰਿਜੈਕਟ ਕਰਤਾ ਫਾਰਮ ਜੀ। ਜਿੱਥੇ ਸਾਡੀ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਕਹਿੰਦੀ ਆ, ਅਸੀਂ ਇੰਨੀਆਂ ਨੌਕਰੀਆਂ ਦੇਤੀਆਂ, ਇੰਨਾ ਅਨਾਜ ਵੰਡਤਾ, ਸ਼ਰਮ ਨਹੀਂ ਆਉਂਦੀ ਹੈ ਕਹਿੰਦਿਆਂ ਨੂੰ ਵੀ ਤੁਸੀਂ ਅਨਾਜ ਵੰਡਤਾ? ਅਨਾਜ ਕਿਸੇ ਨੇ ਕੀ ਕਰਨਾ, ਤਾਂ ਗੁਰਦੁਆਰੇ ਵੀ ਮਿਲ ਜੂ। ਕਿਸੇ ਦੇ ਆਹ ਚੀਜ਼ਾਂ ਦੇਖੋ ਨਾ, ਕਿਸੇ ਦੀਆਂ ਤਕਲੀਫਾਂ ਇਹ ਦੇਖੋ। ਤੇ ਇਹਨਾਂ ਦਾ ਪੇਪਰ ਭਰੇ ਹੋਏ ਸੀਗੇ ਜੀ ਕੱਚੇ ਮਕਾਨ ਤੋਂ ਪੱਕੇ ਕਰਵਾਉਣ ਦੇ ਲਈ, ਉਹ ਰਿਜੈਕਟ ਕਰ ਦਿੱਤੇ ਗਏ। ਕਿਉਂ? ਕਿਉਂਕਿ ਇਹਨਾਂ ਕੋਲ 20 ਗਜ ਜਗ੍ਹਾ ਹੈ, 50 ਗਜ ਜਗ੍ਹਾ ਨਹੀਂ, ਉਹ 50 ਗਜ ਵਾਲਿਆਂ ਨੂੰ ਮਿਲੂਗਾ। ਤੇ ਜਿਹਦੇ ਕੋਲ 25, 20, 50 ਗਜ ਜਗ੍ਹਾ ਲੈਣ ਲਈ ਪੈਸੇ ਨਹੀਂ ਹੈਗੇ ਤੇ ਉਹ ਕੀ ਕਰੂਗਾ? ਠੀਕ ਹੈ ਨਾ? ਪ੍ਰਸ਼ਾਸਨ ਨੂੰ ਇਹ ਚੀਜ਼ ਧਿਆਨ 'ਚ ਦੇਣੀ ਚਾਹੀਦੀ ਆ। ਮੈਂ ਤਾਂ ਇੱਕ ਹੋਰ ਇੱਕ ਕਹਿੰਦੇ ਹੁੰਦੇ ਆ ਵੀ ਸਿਕੰਦਰ ਬਣੋ ਤਾਂ ਲੋਕਾਂ ਦੇ ਦਿਲਾਂ 'ਚ ਰਾਜ ਕਰੋ, ਲੋਕਾਂ ਤੇ ਰਾਜ ਨਾ ਕਰੋ।